ਤੁਸੀਂ ਦੇਖ ਰਹੇ ਹੋ Nahar punjabi vlogs ਤੇ ਅੱਜ ਜਿਹੜਾ ਪਿੰਡ ਦੀ ਸੰਗਤ ਵੱਲੋਂ 16ਵਾਂ ਵਿਸਾਲ ਮਾਂ ਭਗਤੀ ਜਾਗਰਣ ਜਿਹੜਾ ਉਹ ਜਾਗੋਵਾਲ ਬੇਟ ਵਿਖੇ ਕਰਵਾਇਆ ਜਾ ਰਿਹਾ। ਇਸ ਵੇਲੇ ਪਹੁੰਚ ਰਹੇ ਕਲਾਕਾਰ ਨੇ ਰਿਆਜ਼ ਖਾਨ ਅਤੇ ਸ਼ੇਖਰ ਮਣੀ, ਜੋ ਮਹਾਮਾਈ ਦਾ ਗੁਣਗਾਨ ਕਰਨਗੇ। ਇਹ ਜਿਹੜਾ ਸ਼ੇਖਰ ਮਣੀ ਹੈ, ਪਿੰਡ ਜਾਗੋਵਾਲ ਦਾ ਹੀ ਵਸਨੀਕ ਆ ਤੇ ਜੋ ਬਹੁਤ ਸੋਹਣਾ ਹੀ ਗਾਉਂਦਾ ਹੈ। ਇਹ ਜਿਹੜਾ ਜਾਗਰਣ ਹੈ, ਇਹ ਪਿੰਡ ਦੀ ਨੌਜਵਾਨ ਸਭਾ, NRI ਵੀਰਾਂ ਅਤੇ ਸਮੂਹ ਪਿੰਡ ਜਾਗੋਵਾਲ ਬੇਟ ਦੇ ਲੋਕਾਂ ਵੱਲੋਂ ਕਰਵਾਇਆ ਜਾ ਰਿਹਾ। ਠੀਕ ਦੁਪਹਿਰੇ 1 ਵਜੇ ਜਿਹੜਾ ਉਹ ਲੰਗਰ ਵਰਤਾਇਆ ਜਾਵੇਗਾ ਤੇ ਜਿਹੜਾ ਪੰਡਾਲ ਜਿਹੜਾ ਉਹ ਭਰੇਗਾ ਰਾਤ ਨੂੰ। ਤੇ ਇਸ ਲਈ ਸਮੂਹ ਸੰਗਤ ਨੂੰ ਬੇਨਤੀ ਆ ਕਿ ਤਕਰੀਬਨ ਰਾਤ 8 ਵਜੇ ਤੋਂ ਬਾਅਦ ਇਹ ਜਿਹੜਾ ਮਹਿਮਾਈ ਜਾਗਰਣ ਜਿਹੜਾ ਉਹ ਕਰਵਾਇਆ ਗਿਆ। ਆਪ ਆਓ, ਆਪਣੇ ਨਾਲਦਿਆਂ ਨੂੰ ਲੈ ਕੇ ਆਓ ਤਾਂ ਜੋ ਇਸ ਮਹਾਮਾਈ ਜਾਗਰਣ ਦੀ ਜਿਹੜੀ ਆ ਰੌਣਕ ਨੂੰ ਵਧਾਇਆ ਜਾ ਸਕੇ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਸ਼ੇਅਰ, ਤਾਂ ਜੋ ਇਹ ਸਾਰਿਆਂ ਦੇ ਵਿੱਚ ਲੋਕ ਪਹੁੰਚ ਸਕੇ। ਧੰਨਵਾਦ।